ਪੇਸ਼ ਹੈ ਆਪ ਦੀ ਖਿਦਮਤ ਵਿੱਚ ਮੇਰੀ ਰਚਨਾ ਵਣਜਾਰੇ। ਮਾਂ, ਤੈਨੂੰ ਯਾਦ ਹੋਵੇਗਾ, ਜਦੋਂ ਆਪਣੀ ਗਲੀ ਵਿੱਚ ਵਣਜਾਰਾ ਆਉਂਦਾ ਸੀ ਤਾਂ ਮੈਂ ਤੈਨੂੰ ਜ਼ਿੱਦ ਕਰਦੀ ਸੀ, ਮਾਂ, ਮੈਨੂੰ ਵੰਗਾਂ ਚੜ੍ਹਾ ਦੇ, ਤੇ ਤੂੰ ਵਣਜਾਰੇ ਨੂੰ ਆਵਾਜ਼ ਮਾਰ ਲੈਂਦੀ ਸੀ। ਕਿੰਨੀਆਂ ਸੋਹਣੀਆਂ ਹੁੰਦੀਆਂ ਸੀ ਵੰਗਾਂ, ਰੰਗ ਬਿਰੰਗੀਆਂ, ਮਾਸੂਮ ਤੇ ਭੋਲੀਆਂ ਵੰਗਾਂ। ਮਾਂ, ਮੈਂ ਉਦੋਂ ਨਹੀਂ ਸੀ ਜਾਣਦੀ ਕਿ ਕੀ ਹੁੰਦੀਆਂ ਨੇ ਵੰਗਾਂ। ਮੇਰਾ ਤਾਂ ਬਸ ਚਾਅ ਸੀ ਵੰਗਾਂ ਨੂੰ ਪਾਉਣ ਦਾ, ਬਸ ਪਾ ਕੇ ਛਣਕਾਉਣ ਦਾ। ਫਿਰ ਮੈਂ ਅਣਜਾਣ ਹੌਲੀ-ਹੌਲੀ ਸਮਝੀ ਕਿ ਸੁਹਾਗ ਦੀ ਲੰਮੀ ਉਮਰ ਦਾ ਚਿੰਨ੍ਹ ਹੁੰਦੀਆਂ ਨੇ ਵੰਗਾਂ। ਮਾਂ, ਤੇਰੇ ਸ਼ਹਿਰ ਦਾ ਵਣਜਾਰਾ ਆਪਣੀਆਂ ਵੰਗਾਂ ਵੇਚਣ ਖਾਤਰ ਲੱਖਾਂ ਹੀ ਸੁਹਾਗਾਂ ਦੀ ਲੰਮੀ ਉਮਰ ਦੀ ਖ਼ੈਰਾਤ ਮੰਗਦਾ ਸੀ। ਪਰ ਮਾਂ ਦੇਖ, ਅੱਜ ਮੇਰੇ ਸ਼ਹਿਰ ਵੀ ਲੱਖਾਂ ਵਣਜਾਰੇ ਫਿਰਦੇ ਨੇ, ਪਰ ਫ਼ਰਕ ਇੰਨਾ ਹੈ ਕਿ ਉਹ ਵੰਗਾਂ ਵੇਚਦਾ ਸੀ ਤੇ ਇਹ ਬਾਰੂਦ ਵੇਚਦੇ ਨੇ। ਇਹ ਸੁਹਾਗਾਂ ਦੀ ਨਹੀਂ, ਸਗੋਂ ਸੁਹਾਗਣਾਂ ਦੀਆਂ ਵੰਗਾਂ ਟੁੱਟਣ ਦੀ ਖ਼ੈਰਾਤ ਮੰਗਦੇ ਨੇ। ਇਹ ਮੌਤ ਦੇ ਵਣਜਾਰੇ ਨੇ, ਇਹ ਪਿਆਰ ਦੀ ਪਰਿਭਾਸ਼ਾ ਨਹੀਂ ਜਾਣਦੇ, ਬਸ ਗਲੀ-ਗਲੀ ਮੌਤ ਦਾ ਹੋਕਾ ਦੇਣਾ ਜਾਣਦੇ ਨੇ। ਮਾਂ, ਕਦੇ ਆਪਣੇ ਸ਼ਹਿਰ ਦੇ ਵਣਜਾਰਿਆਂ ਨੂੰ ਤੂੰ ਮੇਰੇ ਸ਼ਹਿਰ ਵੱਲ ਭੇਜੀਂ। ਮੇਰੇ ਸ਼ਹਿਰ ਦੀ ਸੁਹਾਗਣਾਂ ਦੀਆਂ ਬਾਹਾਂ ਵਿੱਚ ਵੰਗਾਂ ਨਹੀਂ, ਉਹਨਾਂ ਦੇ ਮੱਥੇ 'ਤੇ ਬਿੰਦੀ ਨਹੀਂ, ਉਹਨਾਂ ਦੀ ਸੁਰਖੀ ਦਾ ਰੰਗ ਵੀ ਲਾਲ ਨਹੀਂ। ਮਾਂ, ਮੈਂ ਤੈਨੂੰ ਬੇਨਤੀ ਕਰਦੀ, ਆਪਣੇ ਸ਼ਹਿਰ ਦੇ ਵਣਜਾਰਿਆਂ ਨੂੰ ਮੇਰੇ ਵੱਲ ਭੇਜੀਂ। ਮੇਰੇ ਸ਼ਹਿਰ ਦੀਆਂ ਸੁਹਾਗਣਾਂ ਦਾ ਕੱਚੀਆਂ ਕਰੂੰਬਲਾਂ ਵਾਂਗ ਛਾਂਗਿਆ ਗਿਆ ਹੈ ਉਹਨਾਂ ਦਾ ਅਣਭੋਲ ਹਾਸਾ। ਪੈ ਗਈ ਹੈ ਦੰਦਲ ਉਹਨਾਂ ਦੇ ਚਾਵਾਂ ਨੂੰ, ਦਮ ਤੋੜ ਗਿਆ ਹੈ ਉਹਨਾਂ ਦਾ ਦੰਦਾਸਾ। ਅੰਮੀਏ, ਤੇਰੀ ਧੀ ਦੀਆਂ ਮਾਸੂਮ ਸੱਧਰਾਂ ਕਰ ਦਿੱਤੀਆਂ ਨੇ ਲੀਰਾਂ-ਲੀਰਾਂ ਸਮੇਂ ਦਿਆਂ ਵਾਰਸਾਂ ਨੇ। ਹੋ ਗਿਆ ਹੈ ਮੇਰੇ ਚਾਵਾਂ ਦਾ ਸੇਕ ਠੰਡਾ ਬਾਰੂਦ ਦੀ ਦਹਿਕਦੀ ਅੱਗ ਅੰਦਰ। ਕੁਝ ਦਿਨ ਹੋਏ ਮੇਰੇ ਪਿੰਡ ਚੁੱਲ੍ਹਾ ਨਹੀਂ ਬਲਿਆ, ਬਸ ਸਿਵੇ ਬਲਦੇ ਨੇ, ਲਾਂਬੂ ਉੱਠਦੇ ਨੇ ਜਵਾਨ ਪੁੱਤਰਾਂ ਦੇ। ਇਹ ਬਾਰੂਦ ਦੇ ਵਣਜਾਰੇ ਆਪਣੇ ਚਾਵਾਂ ਨੂੰ ਜਵਾਨਾਂ ਦੇ ਕੱਫਣਾਂ ਨਾਲ ਮੇਚਦੇ ਨੇ, ਅਰਥੀਆਂ ਨਾਲ ਮਾਪਦੇ ਨੇ ਉਹ ਆਪਣੇ ਜਿਉਂਦੇ ਹੋਣ ਦੇ ਭਰਮ ਨੂੰ। ਬਸ ਮਾਂ, ਬਹੁਤ ਥੱਕ ਗਈ ਹਾਂ ਮੈਂ, ਬਹੁਤ ਸੜ ਚੁੱਕੀ ਹਾਂ ਮੈਂ। ਹੁਣ ਸਿਵੇ ਨਹੀਂ ਸੇਕੇ ਜਾਂਦੇ, ਹੁਣ ਨਹੀਂ ਕੀਤਾ ਜਾਂਦਾ ਮੈਥੋਂ ਅਰਥੀਆਂ ਦਾ ਸਾਹਮਣਾ। ਬਸ ਮਾਂ, ਤੂੰ ਇੱਕ ਵਾਰ ਆਪਣੇ ਸ਼ਹਿਰ ਦੇ ਵਣਜਾਰਿਆਂ ਨੂੰ ਮੇਰੇ ਸ਼ਹਿਰ ਵੱਲ ਭੇਜੀਂ, ਬਸ ਸ਼ਹਿਰ ਵੱਲ ਭੇਜੀਂ।